ਇਹ ਦਿਮਾਗ 'ਚ ਕਿੱਦਾਂ ਆਇਆ ਵੀ ਸਭ ਕੁਝ ਰੋਕ ਦਈਏ ਤੇ ਬੇੜੇ ਬਣਾ ਲਈਏ?
ਅਸਲ 'ਚ ਇੱਕ ਪਹਿਲੇ ਬੇੜਾ ਚੱਲਦਾ ਹੈਗਾ, ਉਹਨੂੰ ਸਟਾਰਟ ਹੀ ਕਰਨ ਗਏ ਸੀ। ਕਿਆ ਕਿੰਨੀ ਤਰੀਕ ਨੂੰ ਸੀਗੇ ਗਏ ਚਲਾਇਆ?
15-16 ਤਰੀਕ।
15-16 ਤਰੀਕ ਨੂੰ। ਤੇ ਉਹਨੂੰ ਸਟਾਰਟ ਕਰਕੇ ਤੇ ਪਸ਼ੂ ਪਸ਼ੂ ਕੱਢ ਕੇ ਲਿਆਂਦੇ, ਜਿਹੜਾ ਮੁੰਡਾ ਪਰਮਜੀਤ ਉੱਥੇ ਚਲਾ ਰਿਹਾ ਬੇੜਾ। ਤੇ ਫਿਰ ਭਾਈ ਸਾਹਿਬ ਨੇ ਕਿਹਾ ਕਿ ਆਪਣਾ ਕੰਮ ਇੱਥੇ ਨਹੀਂ ਹੈਗਾ ਵਾ ਤੇ ਆਪਾਂ ਆਪਣੇ ਫੀਲਡ ਦੇ ਵਿੱਚ ਘਰੇ ਆ ਕੇ ਇਹਨਾਂ ਦੀ ਸੇਵਾ ਕਰੀਏ, ਇੱਥੇ ਬਹੁਤ ਦੁਨੀਆ ਹੈਗੀ ਅੱਗੇ।
ਅੱਛਾ।
ਤੇ ਫਿਰ ਮੈਂ ਅਸੀਂ ਵੀ ਮਹਿਸੂਸ ਕੀਤਾ ਕਿ ਬੇੜੀਆਂ ਦੀ ਲੋੜ ਆ, ਪਰ ਮੀਡੀਆ ਤੇ ਵੀ ਕਾਫੀ ਆ ਰਿਹਾ ਸੀ ਕਿ ਬੇੜੀਆਂ ਨਹੀਂ ਲੱਭ ਰਹੀਆਂ, ਬੇੜੀਆਂ ਨਹੀਂ ਲੱਭ ਰਹੀਆਂ। ਤੇ ਐਵੇਂ ਦਿਮਾਗ 'ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰੌਕਟ ਟੈਕਨੋਲੋਜੀ ਹੈਗੀ ਆ, ਪੰਜਾਬ ਦਾ ਹੀ ਖਾਂਦੇ ਹੈਗੇ ਆ ਤੇ ਇੱਥੇ ਲਾ ਲਈਏ, ਕੋਈ ਗੱਲ ਨਹੀਂ, ਇੱਕ ਹਫ਼ਤਾ ਆਪਾਂ ਕੰਮ ਆਪਣਾ ਰੋਕ ਲੈਂਦੇ ਹੈਗੇ ਕੋਈ।
ਮੈਂ ਉਹੀ ਕਹਿਣਾ ਵੀ ਬਿਜ਼ਨਸਮੈਨ ਦੇ ਲਈ ਇੱਕ ਹਫ਼ਤਾ ਕੰਮ ਰੋਕਣਾ, ਕੰਸਾਈਨਮੈਂਟ ਰੋਕਣੀ ਔਖੀ ਨਹੀਂ ਲੱਗਦੀ? ਦੋਵੇਂ ਭਰਾਵਾਂ ਨੇ ਫਿਰ ਕਿੱਦਾਂ ਡਿਸਕਸ ਕੀਤਾ?
ਕੋਈ ਨਹੀਂ, ਇੱਥੇ ਐਦਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਕੋਵਿਡ ਦੇ ਵਿੱਚ ਵੀ ਤਾਂ ਹੌਸਲਾ ਕੀਤਾ ਹੀ ਸੀਗਾ, ਬੰਦ ਕਰਕੇ ਬੈਠੇ ਸੀਗੇ।
ਅੱਛਾ।